ਮਲੂਕਾ ਸਾਹਿਬ, ਜਿਹੜੇ ਹਾਲਾਤ ਬਣੇ ਨੇ, ਅਕਾਲੀ ਦਲ ਇੱਕ ਬਰਾਬਰ ਖੜਾ ਹੋ ਗਿਆ, ਵਰਕਰ ਜਿਹੜੇ ਹੈਗੇ ਆ ਦੁਚਿੱਤੀ ਜਿਹੀ ਚ ਨੇ, ਕਿਵੇਂ ਉਹਨੂੰ ਕਵਰ ਅਪ ਕਰੋਗੇ, ਪਿੰਡਾਂ 'ਚ ਕਿਵੇਂ ਜਾਓਗੇ?
ਨਹੀਂ, ਵਰਕਰ ਕੋਈ ਦੁਚਿੱਤੀ ਚ ਨਹੀਂ ਹੈਗੇ। ਅਕਾਲੀ ਦਲ ਇੱਕ ਹੀ ਹੈ, ਇੱਕ ਹੀ ਰਹੂਗਾ। ਕਦੇ ਵੀ ਅਕਾਲੀ ਦਲ ਦੋ ਪੰਜਾਬ 'ਚ ਨਾ ਕਾਮਯਾਬ ਹੋਏ ਅੱਜ ਤਾਈਂ। ਨਾ ਪਿਛਲੀ ਹਿਸਟਰੀ ਪੜ੍ਹ ਲਓ ਸਾਰੀ, ਅਕਾਲੀ ਦਲ ਤਾਂ ਹਮੇਸ਼ਾ ਹੀ ਸੀ ਸੱਤ ਰਹੇ ਆ ਪੰਜਾਬ ਦੇ ਵਿੱਚ, ਕਦੇ ਵੀ ਨਹੀਂ ਘਟੇ। ਛੋਟੇ ਛੋਟੇ ਅਕਾਲੀ ਦਲ ਤਾਂ ਪਹਿਲਾਂ ਵੀ ਕਈ ਰਹੇ ਆ। ਮਾਨ ਸਾਹਿਬ ਦਾ ਹੀ 99 ਤੋਂ ਲੈ ਕੇ ਚੱਲੀ ਜਾਂਦਾ ਹੈ, ਹੋਰਾਂ ਦੇ ਵੀ, ਆਪਣੇ ਰਵਿੰਦਰ ਜੀ ਦਾ ਵੀ ਚੱਲੀ ਜਾਂਦਾ, ਬਾਬੇ ਰੋਡੇ ਵਾਲਾ ਦਾ ਵੀ ਚੱਲੀ ਜਾਂਦਾ, ਹੁਣ ਅੰਮ੍ਰਿਤਪਾਲ ਨੇ ਬਣਾ ਲਿਆ। ਅਕਾਲੀ ਦਲ ਇਹ ਕੀ ਨਹੀਂ ਬਣਿਆ, ਹੋਰ ਵੀ ਹੈਗੇ ਬਣੇ ਵੇ, ਇਹ ਬਣਦੇ ਰਹਿੰਦੇ ਨੇ, ਹਾਲਾਤ ਨਾਲ ਸਰਕਾਰਾਂ ਬਣਾਉਂਦੀਆਂ ਰਹਿੰਦੀਆਂ ਨੇ ਵੱਖਰੇ ਫੁੱਟ ਪਾਉਣ ਦੀ ਖਾਤਰ।
ਦੇਖੋ, ਤੁਹਾਡੇ ਤੋਂ ਹੀ ਗਏ ਨੇ, ਤੁਹਾਡੇ ਤੋਂ ਹੀ ਅਲੱਗ ਹੋਏ ਨੇ, ਲਾਮਬੰਦੀ ਉਹਨਾਂ ਨੇ ਪਿੰਡਾਂ 'ਚ ਸ਼ੁਰੂ ਕਰ ਦਿੱਤੀ ਹੈ। ਤੁਹਾਨੂੰ ਲੱਗੂਗਾ ਵੀ ਇਸ ਦਾ ਅਸਰ ਤੁਹਾਡੇ ਜਿਹੜਾ ਹੈਗਾ
ਨਹੀਂ, ਪਹਿਲਾਂ ਵਾਲੇ ਵੀ ਸਾਡੇ ਚੋਂ ਹੀ ਗਏ ਸੀ, ਜਿੰਨੇ ਹੁਣ ਤਾਈਂ ਬਣੇ ਉਹ ਸਾਡੇ ਚੋਂ ਹੀ ਗਏ ਆ। ਜੇ ਕਾਂਗਰਸ ਅੱਡ ਬਣੂ ਤਾਂ ਕਾਂਗਰਸ ਚੋਂ ਜਾਊਗੀ, ਜੇ ਅਕਾਲੀ ਦਲ ਬਣੂ ਤਾਂ ਸਾਡੇ ਚੋਂ ਰੁੱਸ ਰਸ ਕੇ ਜਾਂਦੇ ਹੁੰਦੇ ਕਿਸੇ ਨਾ ਕਿਸੇ ਕਾਰਨ ਕਰਕੇ। ਕੋਈ ਵੇਖੋ, ਲਾਮਬੰਦੀ ਕਰਨਾ ਤਾਂ ਹਰ ਬੰਦੇ ਦਾ ਹੱਕ ਹੈ, ਪਰ ਇਸ ਵੇਲੇ ਜਿੰਨੇ ਵਰਕਰ ਹੈ, ਜਿੰਨਾ ਸਿਸਟਮ ਹੈ ਸਾਰਾ, ਉਹ ਅਕਾਲੀ ਦਲ ਦੇ ਨਾਲ ਹੀ ਹੈ। ਮੈਨੂੰ ਨਹੀਂ ਲੱਗਦਾ ਕਿਸੇ ਦੇ ਹੋਰ ਇੱਥੇ ਪੈਰ ਲੱਗਣਗੇ।
ਪਾਰਟੀ ਤੇ ਅਸਰ ਪਊਗਾ ਜੀ ਇਸ ਚੀਜ਼ ਦਾ?
ਨਹੀਂ, ਮੈਨੂੰ ਨਹੀਂ ਲੱਗਦਾ।
ਉਹ ਕਹਿੰਦੇ ਚੋਣ ਨਿਸ਼ਾਨ ਵੀ ਥੋੜਾ ਲੈਣਾ ਵਾਪਸ, ਦਫ਼ਤਰ ਵੀ ਲੈਣਾ, ਇਸ ਤਰ੍ਹਾਂ ਦੇ ਉਹਨਾਂ ਦੇ ਬਿਆਨ ਜਿਹੜੇ ਆ ਰਹੇ ਆ।
ਮੈਂ ਕਹਿ ਦੇਣਾ ਸਵੇਰੇ ਮੈਂ ਭਗਵੰਤ ਮਾਨ ਦੀ ਕੁਰਸੀ ਤੇ ਬੈਠਣਾ, ਮੈਨੂੰ ਬਹਿਣ ਦੇ ਦੇਣਗੇ? ਇੱਕ ਡੈਮੋਕ੍ਰੈਟਿਕ ਸਿਸਟਮ ਹੈ, ਉਹ ਚੁਣੀ ਹੋਈ ਸਰਕਾਰ ਹੈ, 27 ਤਾਈਂ ਰਹੂਗੀ, ਉਸ ਤੋਂ ਬਾਅਦ ਲੋਕ ਫਿਰ ਚੁਣਨਗੇ। ਇਹ ਵੀ ਸਿਸਟਮ ਜਿਹੜਾ ਚੋਣ ਨਿਸ਼ਾਨ ਦਾ ਤੇ ਸ਼੍ਰੋਮਣੀ ਕਮੇਟੀ ਦਾ ਤੇ ਅਕਾਲੀ ਦਲ ਦੇ ਦਫ਼ਤਰ ਦਾ, ਇਹ ਵੀ ਇਹ ਸਿਸਟਮ ਹੈ। ਸ਼੍ਰੋਮਣੀ ਕਮੇਟੀ ਹੈ, ਅੱਜ ਸਾਡੇ ਕੋਲੇ ਆ ਪੂਰੀ ਮੈਜੋਰਟੀ ਦੇ ਨਾਲ। ਕੱਲ੍ਹ ਨੂੰ ਵੋਟਾਂ ਪੈਣਗੀਆਂ, ਜਦੋਂ ਵੀ ਪੈਣਗੀਆਂ, ਉਦੋਂ ਕੋਈ ਜਿੱਤ ਜੇ ਜਿਹੜਾ ਮਰਜ਼ੀ, ਅਸੀਂ ਵੀ ਦੁਬਾਰਾ ਜਿੱਤ ਸਕਦੇ ਹਾਂ, ਕੋਈ ਹੋਰ ਵੀ ਜਿੱਤ ਸਕਦਾ। ਉਹਦੇ ਆਪੇ ਜਿਹੜਾ ਇਹ ਹੈਗਾ ਦਫ਼ਤਰ ਦਾ ਤੇ ਇਹ ਹੈਗਾ ਸਿਸਟਮ ਸੰਵਿਧਾਨ ਦਾ। ਸੰਵਿਧਾਨ ਦੇ ਮੁਤਾਬਕ ਜੇ ਕੋਈ ਪਾਰਟੀ ਦੋ ਫਾੜ ਹੋ ਜੇ ਨਾ ਚਲਦੀ ਚਲਦੀ, ਉਹਦੇ ਉੱਤੇ ਵਿਚਾਰ ਕਰ ਸਕਦਾ ਚੋਣ ਕਮਿਸ਼ਨ। ਮਰਜ਼ ਜਿਵੇਂ ਸ਼ਿਵ ਸੈਨਾ ਹੋਈ ਸੀ ਮਹਾਰਾਸ਼ਟਰ ਦੇ ਵਿੱਚ, ਉਹਦੇ ਨਾਲ ਐਮਪੀ ਵੀ ਜ਼ਿਆਦਾ ਚਲੇ ਗਏ ਸੀ, ਐਮਐਲਏ ਵੀ ਜ਼ਿਆਦਾ ਚਲੇ ਗਏ ਸੀ, ਡੈਲੀਗੇਟ ਵੀ ਜ਼ਿਆਦਾ ਚਲੇ ਗਏ ਸੀ। ਉਹ ਚਲਦੀ ਚਲਦੀ ਪਾਰਟੀ ਦੋ ਫਾੜ ਹੋਈ ਸੀ। ਅਸੀਂ ਤਾਂ ਚਲਦੀ ਚਲਦੀ ਸਾਡੀ ਪਾਰਟੀ ਤਾਂ ਦੋ ਫਾੜ ਹੋਈ ਹੀ ਨਹੀਂ। ਸਾਡੇ ਤਾਂ ਇਕੱਠੇ ਡੈਲੀਗੇਟ ਨੇ, ਉਹਨਾਂ ਨੇ ਆਪਦੇ ਡੈਲੀਗੇਟ ਭਰਤੀ ਕੀਤੀ, ਉਹਨਾਂ ਦੀ ਅੱਡ ਭਰਤੀ ਹੈ, ਸਾਡੀ 10 ਰੁਪਏ ਪ੍ਰਤੀ ਪਰਚੀ ਹੈ, ਉਹਨਾਂ ਦੀ ਮੁਫਤ ਵਾਲੀ ਹੈ। ਉਹ ਤਾਂ ਸਾਰਾ ਕੰਮ ਹੀ ਵੱਖਰਾ ਹੈ, ਸਾਰਾ ਚੀਜ਼ ਹੀ ਵੱਖਰੀ ਹੈ। ਸੋ ਸਾਨੂੰ ਨਾ ਚੋਣ ਨਿਸ਼ਾਨ ਦਾ ਕੋਈ ਸਾਥੋਂ ਖੋਹ ਸਕਦਾ, ਉਹ ਗਲਤ ਕਹਿੰਦੇ ਆ ਜੇ ਕਿਸੇ ਨੂੰ ਕਹਿੰਦੇ ਆ, ਨਾ ਸਾਡਾ ਕੋਈ ਦਫ਼ਤਰ ਖੋਹ ਸਕਦਾ।
ਉਹ ਕਹਿੰਦਾ ਪਿੱਛੇ ਜੇ ਪ੍ਰਧਾਨ ਜੀ ਨੇ ਮਾਫੀ ਮੰਗੀ ਹੈ, ਪਿਛਲੇ ਦਿਨ ਹੱਥ ਜੋੜ ਕੇ ਕਿਹਾ ਹੈ ਕਿ ਸਾਰੇ ਵਾਪਸ ਆ ਜਾਓ, ਆਪਾਂ ਇਕਜੁੱਟ ਹੋ ਜਾਈਏ, 2027 'ਚ ਸਰਕਾਰ ਬਣ ਜੇ।
ਕਿਹੜੇ ਕਿਹੜੇ ਵੱਖਰੇ ਹੋਏ ਨੇ?
ਇਹ 2027 'ਚ ਸਰਕਾਰ ਬਣਾਉਣ ਲਈ ਕੋਈ ਅਪਰੋਚ ਕਰ ਰਹੇ ਹੋ ਤੁਸੀਂ ਉਹਨਾਂ ਤੱਕ ਵੀ ਦੁਬਾਰੇ ਆਪਾਂ ਤੁਸੀਂ, ਕਿਉਂਕਿ ਤੁਹਾਡੇ 'ਚ ਗਏ ਗਏ ਆ ਤਾਂ ਹੁਣੇ ਹੁਣੇ ਗਏ ਆ, ਕਹਿੰਦਾ ਭਾਵੇਂ।
ਅਸੀਂ ਸਰਕਾਰ ਬਣਾਉਣ ਦੀ ਖਾਤਰ ਅਪਰੋਚ ਨਹੀਂ ਕਰ ਰਹੇ। ਸਰਕਾਰ ਤਾਂ ਸਾਡੀ ਲੋਕਾਂ ਨੇ ਬਣਾਉਣੀ ਹੈ, ਲੋਕ ਬਣਾ ਦੇਣਗੇ। ਸਰਕਾਰ ਦੀ ਖਾਤਰ ਅਸੀਂ ਕਿਤੇ ਵੀ ਅਪਰੋਚ ਨਹੀਂ ਕਰ ਰਹੇ, ਤੁਹਾਨੂੰ ਦੱਸ ਦਈਏ ਗੱਲ। ਅਸੀਂ ਪੰਜਾਬ ਨੂੰ ਤਕੜਾ ਵੇਖਣਾ ਚਾਹੁੰਦੇ ਹਾਂ, ਅਸੀਂ ਅਕਾਲੀ ਦਲ ਨੂੰ ਤਕੜਾ ਵੇਖਣਾ ਚਾਹੁੰਦੇ ਹਾਂ। ਉਸ ਖਾਤਰ ਅਸੀਂ ਹਰ ਥਾਂ ਜਾਣ ਨੂੰ ਤਿਆਰ ਹਾਂ। ਸਰਕਾਰ ਸਾਡੇ ਵਾਸਤੇ ਵੱਡੀ ਨਹੀਂ, ਪੰਜਾਬ ਤੇ ਪਾਰਟੀ ਵੱਡੀ ਹੈ ਸਾਡੇ ਵਾਸਤੇ।
ਮਲੂਕਾ ਸਾਹਿਬ, ਕਿਹੜੇ ਵੱਖਰੇ ਹੋਏ, ਕਿਉਂ ਅਲੱਗ ਹੋਏ?
ਜਿਹੜਾ ਜਿੱਥੋਂ ਤੱਕ ਤੁਸੀਂ ਕਹਿੰਦੇ ਵੀ ਉੱਥੇ ਮਾਫੀ ਦੀ ਗੱਲ ਆ ਬਾਦਲ ਸਾਹਿਬ ਦੀ, ਬਾਦਲ ਸਾਹਿਬ ਨੇ ਅਕਾਲ ਤਖਤ ਸਾਹਿਬ ਤੇ ਮਾਫੀ ਮੰਗ ਲਈ, ਭਾਵੇਂ ਉਹਨਾਂ ਨੇ ਕੋਈ ਗੁਨਾਹ ਕੀਤੇ ਵੀ ਨਹੀਂ ਸੀ, ਉਹਨਾਂ ਦੀ ਵੀ ਮੰਗ ਲਈ ਉਹਨਾਂ ਨੇ ਜਾ ਕੇ। ਉਹਨਾਂ ਨੇ ਉਦੋਂ ਵੀ ਸਾਰੀ ਪਾਰਟੀ ਦੀ ਰਾਏ ਸੀ ਜੀ ਇੱਕ ਅਪੀਲ ਤੁਸੀਂ ਹੋਰ ਕਰ ਦਿਓ।
ਵੀ ਕੋਈ ਹਰਜ ਨਹੀਂ ਹੈਗਾ, ਆਪਾਂ ਅਪੀਲ ਕਰ ਦਈਏ ਤਾਂ ਕਿ ਲੋਕਾਂ 'ਚ ਆਪਣੀ ਗੱਲ ਨਾ ਜਾਵੇ ਵੀ ਆਪਾਂ ਪਹਿਲ ਨਹੀਂ ਕਰਦੇ। ਪਹਿਲ ਆਪਣਾ ਕਰਨ ਦਾ ਹੱਕ ਹੈ, ਆਪਾਂ ਵੱਡੀ ਪਾਰਟੀ ਹੈ, ਵੱਡੀ ਪਾਰਟੀ ਦਾ ਰਾਈਟ ਹੁੰਦਾ, ਵੱਡੇ ਭਰਾ ਦਾ ਰਾਈਟ ਹੁੰਦਾ ਛੋਟੇ ਨੂੰ ਕਹਿ ਦੇ ਵੀ ਆ ਜਾ, ਜੇ ਕੋਈ ਗੱਲ ਹੋ ਗਈ ਰੁੱਸ ਰਸ ਗਿਆ ਤਾਂ ਆ ਜਾ ਤੂੰ ਆਪਾਂ। ਇਸ ਕਰਕੇ ਪ੍ਰਧਾਨ ਜੀ ਨੂੰ ਇਸ ਤੇ ਕਰੀ ਸੀ ਅਪੀਲ ਕਰਨ ਦੀ ਬੇਨਤੀ ਕੀਤੀ ਸੀ, ਉਹਨਾਂ ਦੇ ਨਾਲ ਮਾਫੀ ਵੀ ਮੰਗ ਲਈ ਦੁਬਾਰਾ ਹੱਥ ਜੋੜ, ਚਲੋ ਯਾਰ ਜੇ ਕੋਈ ਮੈਥੋਂ ਗਲਤੀ ਹੋ ਗਈ ਤੁਸੀਂ ਆ ਜਾਓ। ਤੇ ਮੇਰੀ ਸਮਝ ਤਾਂ ਆਪਣੇ ਪਿੰਡਾਂ 'ਚ ਵੀ ਵੇਖੋ ਝਗੜੇ ਪੈ ਜਾਂਦੇ ਆ, ਗੁਆਂਢੀਆਂ ਦੇ ਪੈ ਜਾਂਦੇ ਆ, ਭਰਾਵਾਂ ਦੇ ਪੈ ਜਾਂਦੇ ਆ, ਸਰੀਕੇ 'ਚ ਹੀ ਪੈ ਜਾਂਦੇ ਆ। ਜਦੋਂ ਇੱਕ ਧਿਰ ਆ ਕੇ ਮਾਫੀ ਮੰਗ ਲੈਂਦੀ ਆ, ਫਿਰ ਦੂਜਿਆਂ ਦੇ ਛੱਡੋ ਯਾਰ ਹੁਣ ਮੁੱਕ ਗਿਆ ਕੰਮ, ਹੁਣ ਮਾਫੀ ਮੰਗੀ ਗਈ, ਦੂਗਾ ਕੋਈ ਲੜਾਈ ਨਹੀਂ। ਸੋ ਅਸੀਂ ਉਹਨਾਂ ਨੇ ਹੁਣ ਵੀ ਅਪੀਲ ਕਰਦੇ ਆ ਕਿ ਆ ਜਾਓ ਇੱਥੇ ਇਕੱਠੇ ਹੋ ਕੇ ਸਾਰਾ ਕੁਝ ਫਾਇਦਾ। ਜਿਹੜੀ ਇਹ ਲੜਾਈ ਹੈ ਇਹਦੇ ਨਾਲ ਤੁਹਾਡਾ ਤਾਂ ਵੱਟਿਆ ਨਹੀਂ ਜਾਣਾ, ਡੱਕਾ ਹੀ ਕੱਖ ਵੀ ਨਹੀਂ ਵੱਟਿਆ ਜਾਣਾ। ਤੁਸੀਂ ਅਕਾਲੀ ਦਲ ਦਾ ਨੁਕਸਾਨ ਥੋੜ੍ਹਾ ਬਹੁਤਾ ਕਰ ਸਕਦੇ ਹੋ, ਜਿਵੇਂ ਟੌਹੜਾ ਸਾਹਿਬ ਅੱਡ ਹੋ ਗਏ ਸੀ ਸਾਥੋਂ 2002 'ਚ, ਉਦੋਂ ਸਾਡਾ ਨੁਕਸਾਨ ਹੋ ਗਿਆ, 12-13 ਸੀਟਾਂ ਉਹਨਾਂ ਕਰਕੇ ਅਸੀਂ ਹਾਰ ਗਏ, 8 ਸੀਟਾਂ ਤੇ ਸਾਡੀ ਸਰਕਾਰ ਰਹਿ ਗਈ ਸੀ ਬਣ ਬਣੀ। ਸੋ ਉਹ ਸਾਡਾ ਥੋੜ੍ਹਾ ਬਹੁਤਾ ਹੋ ਸਕਦਾ, ਉਹਦੇ ਲਈ ਅਸੀਂ ਐਕਟਿਵ ਰਵਾਂਗੇ, ਆਪਦਾ ਸੋਚਾਂਗੇ ਸਾਰਾ ਕੁਝ, ਪਰ ਉਹਨਾਂ ਨੂੰ ਕੋਈ ਫਾਇਦਾ ਨਹੀਂ ਹੋਣਾ। ਜੇ ਤਾਂ ਉਹ ਦੂਜੀਆਂ ਪਾਰਟੀਆਂ ਨੂੰ ਤਕੜਾ ਕਰਨਾ ਚਾਹੁੰਦੇ ਆ, ਕਾਂਗਰਸ ਵਗੈਰਾ ਨੂੰ, ਜਿਹਨੇ ਬਹੁਤ ਨੁਕਸਾਨ ਕੀਤਾ ਹੁਣ ਤੇ ਪੰਜਾਬ ਦਾ, ਉਹਨੂੰ ਤਕੜਾ ਕਰਨਾ ਚਾਹੁੰਦੇ, ਫਿਰ ਤਾਂ ਉਹਨਾਂ ਨੂੰ ਮੁਬਾਰਕ ਉਹਨਾਂ ਦਾ ਅਕਾਲੀ ਦਲ। ਜੇ ਉਹ ਪੰਜਾਬ ਦਾ ਭਲਾ ਚਾਹੁੰਦੇ, ਪੰਥ ਦਾ ਭਲਾ ਚਾਹੁੰਦੇ, ਫਿਰ ਆਓ ਬੈਠ ਕੇ ਕਿਹੜਾ ਮਸਲਾ ਕਿਹੜਾ ਆਪੇ ਹੋ ਜੂਗੀ, ਆਪੇ ਹੋ ਜੂਗੀ, ਲੋੜ ਹੀ ਨਹੀਂ ਕਹਿਣ ਦੀ, ਪਤਾ ਹੀ ਹੁੰਦਾ, ਆਪੇ ਹੋ ਜਾਂਦੀਆਂ ਹੁੰਦੀਆਂ।
ਤੁਹਾਨੂੰ ਲੱਗਦਾ ਹੀ ਕਾਂਗਰਸ ਦੀ ਮਦਦ ਕਰ
ਜੇ ਹੁਣ ਵੋਟਾਂ ਅਸੀਂ ਵੰਡ ਲਾਂਗੇ ਤੇ ਫਿਰ ਮਦਦ ਕਿਹਦੀ ਹੋਊਗੀ? ਤੁਸੀਂ ਵੀ ਸਿਆਣੇ ਆ ਪੱਤਰਕਾਰ, ਤੁਸੀਂ ਦੱਸ ਦਿਓ ਕਿਹਦੀ ਮਦਦ ਹੋਊਗੀ?
ਨਹੀਂ, ਤੀਜੀ ਧਿਰ ਵੀ ਹੈਗੀ ਹੈ ਨਾ
ਤੀਜੀ ਧਿਰ ਕਿਹੜੀ?
ਜੀ, ਜਿਹੜੀ ਮੌਜੂਦਾ ਰਾਜ ਕਰ ਰਹੀ ਹੈ।
ਨਹੀਂ, ਇਹ ਤਾਂ ਇੱਕ ਵਾਰੀ ਆਏ ਸੀ, ਇੱਕ ਵਾਰੀ ਬਸ, ਇਹ ਨਹੀਂ ਆਉਣਗੇ। ਜਿਵੇਂ 99 ਚ ਮਾਨ ਆ ਗਈ, ਬੜੀ ਚੜ੍ਹਾਈ ਸੀ ਨਾ, ਮੁੜ ਕੇ ਨਹੀਂ ਆਇਆ।
ਹਾਂ,
ਇਹੀ ਹਾਲ ਇਹਨਾਂ ਦਾ, ਇਹ ਨਹੀਂ ਆਉਂਦੇ।
ਮੁੱਦੇ ਇੱਕ ਨੇ, ਵਖਰੇਵੇਂ ਕਿੱਥੇ ਨੇ ਗੱਲ ਦਾ ਮੁੱਦਾ ਤਾਂ ਇੱਕ ਹੀ
ਕੋਈ ਬਖਰੇਵਾ ਨਹੀਂ, ਐਵੇਂ ਆਕੜ ਦੀ ਗੱਲ ਹੈ, ਹੈ ਹਉਮੈ ਹੈ, ਕੋਈ ਮਸਲਾ ਹੀ ਨਹੀਂ ਹੈਗਾ ਕੋਈ। ਜਦੋਂ ਕਹਿੰਦੇ ਜੇ ਕੋਈ ਮਸਲਾ ਤਾਂ ਆ ਜਾਓ, ਅਸੀਂ ਹੱਲ ਕਰਨ ਨੂੰ ਤਿਆਰ ਹਾਂ। ਕੋਈ ਗੱਲ ਦੱਸੋ, ਅਸੀਂ ਮੰਨ ਲਾਂਗੇ ਤੁਹਾਨੂੰ, ਕੋਈ ਜਿਹੜੀ ਤੁਹਾਡੀ ਜਾਇਜ਼ ਗੱਲ ਆ ਮੰਨਾਂਗੇ, ਤੁਹਾਨੂੰ ਇੱਜ਼ਤਮਾਨ ਵੀ ਪੂਰਾ ਦੇਵਾਂਗੇ, ਸਤਿਕਾਰ ਵੀ ਪੂਰਾ ਦੇਵਾਂਗੇ, ਸਭ ਕੁਛ। ਦੱਸੋ ਤਾਂ ਸਹੀ ਆ ਕੇ ਵੀ ਰੌਲਾ ਕੀ ਹੈ। ਜੇ ਹੁਣ ਇੱਕੋ ਹੀ ਰੱਟ ਲਾਈ ਜਾਣਗੇ ਵੀ ਪ੍ਰਧਾਨ ਅਸਤੀਫਾ ਦੇਵੇ, ਪ੍ਰਧਾਨ ਦੋ ਵਾਰੀ ਤਾਂ ਦੇ ਹਟਾ, ਹੋਰ ਕਿੰਨੇ ਕਿ ਦੇਵੇ।
ਮਲੂਕਾ ਸਾਹਿਬ, ਸਾਰੇ ਕਹਿੰਦੇ, ਤੁਸੀਂ ਵੀ ਕਹਿੰਦੇ ਹੋ, ਉਹ ਅਕਾਲੀ ਦਲ ਵੀ ਕਹਿੰਦਾ, ਇੱਕ ਅੱਧੀ ਕਾਂਗਰਸੀਆਂ ਦੇ ਬਿਆਨ ਵੀ ਪਿਛਲੇ ਸਮੇਂ 'ਚ ਆਏ ਹੈ ਵੀ ਪੰਜਾਬ ਨੂੰ, ਅਕਾਲੀ ਦਲ ਨੂੰ ਜਿਉਂਦਾ ਰੱਖਣਾ ਬਹੁਤ ਜ਼ਰੂਰੀ ਹੈ ਜੇ ਪੰਜਾਬ ਬਚਾਉਣਾ।
ਇਹ ਠੀਕ ਹੈ ਗੱਲ ਬਿਲਕੁਲ। ਜਿਹੜੀ ਪੰਜਾਬ ਦੀ ਮਦਈ ਪਾਰਟੀ ਅਕਾਲੀ ਦਲ ਹੈ, ਇਸ ਪਾਰਟੀ ਦਾ ਬਹੁਤ ਵੱਡਾ ਕੁਰਬਾਨੀਆਂ ਭਰਿਆ ਇਤਿਹਾਸ ਹੈ। ਵੈਸੇ ਤਾਂ ਪੰਜਾਬ ਦੇ ਲੋਕਾਂ ਦਾ ਇਤਿਹਾਸ ਕੁਰਬਾਨੀਆਂ ਭਰਿਆ, ਜਿੰਨੀਆਂ ਕੁਰਬਾਨੀਆਂ ਪੰਜਾਬ ਦੇ ਲੋਕਾਂ ਨੇ ਦਿੱਤੀਆਂ ਨੇ, ਇੰਨੀਆਂ ਦੇਸ਼ ਦੇ ਕਿਸੇ ਹੋਰ ਬੰਦੇ ਨੇ ਨਹੀਂ ਦਿੱਤੀਆਂ। ਚਾਹੇ ਮੁਗਲਾਂ ਵੇਲੇ ਲੈ ਲਓ, ਚਾਹੇ ਅੰਗਰੇਜ਼ਾਂ ਵੇਲੇ ਲੈ ਲਓ, ਚਾਹੇ ਦੇਸ਼ ਨੂੰ ਆਜ਼ਾਦ ਕਰਾਉਣ ਵੇਲੇ ਲੈ ਲਓ। ਜੇ ਨੁਕਸਾਨ ਵੀ ਹੋਇਆ ਤਾਂ ਪੰਜਾਬ ਦਾ ਹੋਇਆ। ਕਈ ਲੱਖ ਬੰਦਾ ਆਪਣਾ ਬਟਵਾਰੇ 'ਚ ਮਾਰਿਆ ਗਿਆ ਸੀ, ਕਰੋੜਾਂ ਅਰਬਾਂ ਦੀ ਜਾਇਦਾਦ ਆਪਣੀ ਉੱਧਰ ਰਹਿ ਗਈ ਸਾਰੀ। ਇਹ ਨੁਕਸਾਨ ਪੰਜਾਬੀਆਂ ਦਾ ਹੋਇਆ ਹਮੇਸ਼ਾ ਹੀ। ਸੋ ਪੰਜਾਬੀ ਨੂੰ, ਪੰਜਾਬ ਨੂੰ ਤਕੜਾ ਰੱਖਣਾ ਆਪਣਾ ਸਾਰਿਆਂ ਦੀ ਡਿਊਟੀ ਆ। ਆਪਾਂ ਨੂੰ ਪੰਜਾਬ 'ਚ ਜਿਉਂਦਾ ਰਹੂ, ਆਪਾਂ ਬਾਰਡਰ ਸਟੇਟ ਹੈ, ਫਿਰ ਸਾਰਾ ਮੁਲਕ ਹੀ ਵਧੀਆ ਹੈਗਾ, ਆਰਾਮ ਦੀ ਰੋਟੀ ਖਾਂਦਾ। ਅੱਜ ਵੀ ਤੁਸੀਂ ਲੈ ਲਓ, ਜੇ ਚੀਨ ਦੇ ਬਾਰਡਰ ਤੇ ਗੋਲੀ ਚੱਲਦੀ ਹੈ ਜਾਂ ਪਾਕਿਸਤਾਨ ਵਾਲੇ ਦੇ ਜੰਮੂ ਕਸ਼ਮੀਰ 'ਚ ਕੋਈ ਰੌਲਾ ਪੈਂਦਾ, ਜੇ ਚਾਰ ਬੰਦੇ ਮਰਦੇ ਤਾਂ ਦੋ ਆਪਣੇ ਪੰਜਾਬ ਦੇ ਹੁੰਦੇ ਆ। ਇਸ ਕਰਕੇ ਆਪਣੀਆਂ ਪੰਜਾਬ ਦੇ ਲੋਕਾਂ ਦੀਆਂ ਬਹੁਤ ਜ਼ਿਆਦਾ ਕੁਰਬਾਨੀਆਂ ਨੇ।
ਮਲੂਕਾ ਸਾਹਿਬ, ਖਾਲਸਾ ਜੀ ਗਏ ਹੈ ਨਵੀਂ ਪਾਰਟੀ ਦੇ, ਨਰਿੰਦਰ ਸਿੰਘ ਖਾਲਸਾ।
ਜੀ ਜੀ।
ਕਈ ਟੀਵੀ ਚੈਨਲਾਂ ਦੇ ਉੱਤੇ ਬੜਾ ਕਿਹਾ ਜਾ ਰਿਹਾ ਵੀ ਅਕਾਲੀ ਦਲ ਨੂੰ ਬੜਾ ਝਟਕਾ ਲੱਗਿਆ, ਥੋੜਾ ਜਿਹਾ ਉਹ ਐਕਸਪਲੇਨ ਕਰ ਦਿਓ, ਅਕਾਲੀ ਦਲ ਕਿੰਨਾ ਕੁ ਲੱਗੇ?
ਦੇਖੋ, ਅਕਾਲੀ ਦਲ 'ਚ ਤਾਂ ਉਹ ਹੈ ਹੀ ਨਹੀਂ ਸੀਗਾ। ਅਕਾਲੀ ਦਲ ਦਾ ਝਟਕਾ ਤਾਂ ਲੱਗੇ ਨਾ ਜੇ ਆਪਣੇ 'ਚ ਹੋਵੇ। ਉਹ ਤਾਂ ਪਹਿਲਾਂ ਹੀ ਕਈ ਪਾਰਟੀਆਂ ਬਦਲ ਚੁੱਕਿਆ। ਖਾਲਸਾ ਤਾਂ ਇਹ ਤੋਂ ਪਹਿਲਾਂ ਕਈ ਪਾਰਟੀਆਂ ਬਦਲ ਚੁੱਕਿਆ।
ਕਿੰਨੀ ਪਾਰਟੀ ਹੋਣੇ ਦੱਸਾਂ?
ਮੈਨੂੰ ਲੱਗਦਾ ਵੀ ਉਹ ਤਾਂ ਮੈਨੂੰ ਤਾਂ ਪਤਾ ਵੀ ਨਹੀਂ ਵੀ ਕਿਹੜੀ ਕਿਹੜੀ ਚ ਉੱਠ ਜਾਂਦਾ, ਕਦੋਂ ਆ ਜਾਂਦਾ, ਕਦੋਂ ਉੱਠ ਜਾਂਦਾ। ਉਹ ਅਕਾਲੀ ਦਲ ਚੋਂ ਵੀ ਐਮਪੀ ਬਣਿਆ, ਉਹ ਆਪ ਚੋਂ ਵੀ ਐਮਪੀ ਬਣਿਆ। ਉਹ ਪਹਿਲਾਂ ਕੁਝ ਹੋਰ ਹੁੰਦਾ ਸੀਗਾ। ਮੇਰਾ
ਬੀਜੇਪੀ ਚ ਵੀ ਰਿਹਾ।
ਹੁਣ ਤਾਂ ਬੀਜੇਪੀ ਚੋਂ ਗਿਆ।
ਹਾਂ, ਫਿਰ ਹੁਣ ਬੀਜੇਪੀ ਚੋਂ ਗਿਆ, ਤਾਜ਼ਾ ਬੀਜੇਪੀ ਚੋਂ ਗਿਆ।
ਹੁਣ ਬੀਜੇਪੀ, ਤਾਜ਼ਾ ਬੀਜੇਪੀ ਚੋਂ ਗਿਆ।
ਮੇਰਾ ਮਤਲਬ ਗਿਣਤੀ ਨਹੀਂ ਪੰਜ ਛੇ ਪਾਰਟੀਆਂ ਦਾ ਤਾਂ ਆਪਾਂ ਨੂੰ ਪਤਾ ਵੀ ਬਦਲ ਹਟਿਆ। ਤੇ ਜਿਹੜੇ ਬੰਦੇ ਦਾ ਇਹ ਕਿਰਦਾਰ ਆ ਵੀ ਰੋਜ਼ ਪਾਰਟੀਆਂ ਬਦਲਦਾ, ਉਹ ਉਹਨਾਂ ਨੂੰ ਇਹੋ ਜਿਹੇ ਬੰਦੇ ਸੁਹਾਂਡਣੇ ਹੋਣ ਸਕਦੇ।
ਉਹ ਤਾਂ ਵਾਰ-ਵਾਰ
ਜੇ ਇਹੋ ਜਿਹੇ ਬੰਦੇ ਲੈ ਕੇ ਚੱਲਣਗੇ, ਫਿਰ ਤਾਂ ਚੱਲਿਆ ਹੀ ਪਿਆ ਅਕਾਲੀ ਦਲ।
ਉਹ ਤੀਜੀ ਦਿਨ ਗੱਲ ਉੱਠ ਜਾਂਦੀ ਹੈ ਕਿ ਬੀਜੇਪੀ।